ਗੱਡੀ ਦੇ ਟਾਇਰ ਲੱਗਦੇ ਨਾ ਚਿੱਟੇ ਚਿੱਟੇ, ਜਿਹੜੇ ਚਿੱਟੇ ਚਿੱਟੇ ਲੱਗਦੇ ਨੇ, ਆਪਾਂ ਇਹਨੂੰ ਕਾਲੇ ਕਰਾਂਗੇ, ਠੀਕ ਹੈ ਨਾ। ਕਾਲੇ ਕਿਵੇਂ ਕਰਨੇ ਨੇ, ਉਸ ਨੂੰ ਆਪਾਂ ਦਵਾਈ ਬਣਾ ਕੇ ਦੱਸਦੇ ਹਾਂ ਵੀ ਕਿਵੇਂ ਕਾਲੇ ਕਰਨੇ ਨੇ। ਪਾਲਿਸ਼ ਲਾਉਣ ਦੀ ਲੋੜ ਨਹੀਂ, ਆਪਾਂ ਘਰੇ ਘਰੇ ਹੀ ਇਹਨੂੰ ਕਾਲੇ ਕਰ ਸਕਦੇ ਹਾਂ। ਦੋਸਤੋ, ਆਪਾਂ ਨੇ ਚਾਰ ਚੀਜ਼ਾਂ ਲੈਣੀਆਂ ਨੇ। ਪਹਿਲੀ ਚੀਜ਼ ਤਾਂ ਲੈਣੀ ਆ ਬਰਤਨ, ਠੀਕ ਹੈ ਨਾ, ਇਹ ਜ਼ਰੂਰੀ ਹੈ। ਫਿਰ ਦੂਜੀ ਚੀਜ਼ ਲੈਣੀ ਆ ਆਪਾਂ ਨੇ ਫੇਰੀ, ਇਹ ਵੀ ਜ਼ਰੂਰੀ ਹੈ, ਠੀਕ ਹੈ ਨਾ। ਤੀਜੀ ਚੀਜ਼ ਲੈਣੀ ਆਪਾਂ ਨੇ ਮੁਗਲੈਲ। ਮੁਗਲੈਲ ਇਹ ਵੀ ਘਰ ਹੁੰਦਾ, ਜਿਨ੍ਹਾਂ ਦੇ ਗੱਡੀਆਂ ਨੇ, ਮੰਨ ਕੇ ਘਰੇ ਹੈਗਾ, ਠੀਕ ਹੈ ਨਾ। ਇੱਕ ਆਪਾਂ ਨੇ ਲੈਣਾ ਪੈਪਸੀ। ਪੈਪਸੀ ਜੇ ਘਰੇ ਹੈਗਾ ਠੀਕ ਹੈ, ਨਹੀਂ ਫਿਰ ਜਿਹੜਾ ਬੰਦਾ ਸਾਡੇ ਤੁਹਾਡੇ ਦਿੰਦਾ, ਦੋ ਚਾਰ ਦਿੰਦਾ, ਉਹ ਵੀ ਚੱਲ ਜੂ, ਕੋਈ ਚੱਕਰ ਨਹੀਂ। ਆਪਾਂ ਨੇ ਪਹਿਲਾਂ ਕੀ ਕਰਨਾ, ਥੋੜ੍ਹਾ ਜਿਹਾ ਮੁਗਲੈਲ ਲੈ ਕੇ ਨਾ, ਥੋੜ੍ਹਾ ਜਿਹਾ ਮੁਗਲੈਲ ਇਹਦੇ ਵਿੱਚ ਪਾਉਣਾ, ਬਸ ਪਾਉਣਾ ਥੋੜ੍ਹਾ ਜਿਹਾ ਹੈ, ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਨਾ। ਪਾਉਣਾ ਮੰਨ ਕੇ ਚਲੋ ਇੰਨਾ ਕੁ ਹੈ, ਠੀਕ ਹੈ। ਇਹਨੂੰ ਕਰ ਦਿਓ ਆਪਾਂ ਬੰਦ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਉਣੀ ਆ ਫੇਰੀ। ਫੇਰੀ ਇਸ ਲਈ ਪਾਉਣੀ ਆ ਵੀ ਜਿਹੜਾ ਚਿੱਟਾ ਚਿੱਟਾ ਇਹ ਦੀਂਹਦਾ ਨਾ ਟਾਇਰ, ਉਹ ਆਪਾਂ ਨੂੰ ਜਮਾਂ ਕਾਲਾ ਹੋ ਜੂ। ਫੇਰੀ ਵੀ ਬਸ ਇੰਨੀ ਕੁ ਪਾਉਣੀ ਹੈ। ਉਸ ਤੋਂ ਬਾਅਦ ਜੇ ਆਪਣਾ ਜਿਹੜਾ ਪੈਪਸੀ ਹੈ, ਆਪਾਂ ਜਿਵੇਂ ਪੀ ਪੂ ਕੇ ਥੋੜ੍ਹਾ ਮੋਟਾ ਰਹਿੰਦਾ, ਉਹ ਵੀ ਪਾ ਲੈਣਾ ਆਪਾਂ ਨੇ ਇਹਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਠੀਕ ਹੈ ਨਾ। ਜਾਂ ਤੁਸੀਂ ਹੱਥ ਨਾਲ ਕਰ ਲਓ ਜਾਂ ਕਿਸੇ ਚੀਜ਼ ਨਾਲ ਕਰ ਲਓ, ਇਹਨੂੰ ਤੁਸੀਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਇਹ ਪੂਰਾ ਮਿਕਸ ਹੋ ਗਿਆ ਐਨ, ਦੇਖੋ ਨਾ, ਕਾਲਾ ਕਾਲਾ ਦੀਂਹਦਾ ਨਾ। ਹੁਣ ਇਹਨੂੰ ਆਪਾਂ ਟਾਇਰਾਂ ਦੇ ਉੱਪਰ ਇੱਕ ਲੈਣਾ ਨੇ ਆਪਾਂ ਨੇ ਗੁੱਦ ਜੀ ਆ, ਜੇ ਤੁਹਾਡੇ ਕੋਲ ਹੈਗੀ ਆ ਤਾਂ ਠੀਕ ਹੈ, ਨਹੀਂ ਤੁਸੀਂ ਕੋਈ ਵਗੈਰਾ ਰੂੰ ਵਗੈਰਾ ਨਾਲ ਵੀ ਕਰ ਸਕਦੇ ਹੋ, ਠੀਕ ਹੈ। ਨਹੀਂ ਇਹ ਲੈ ਲਓ। ਹੁਣ ਆਪਾਂ ਨੂੰ ਟਾਇਰ ਕਾਲੇ ਕਰਕੇ ਦਿਖਾਉਂਦੇ ਹਾਂ। ਤੁਸੀਂ ਦੇਖ ਹੀ ਰਹੇ ਹੋ ਗੱਡੀ ਦੇ ਟਾਇਰ ਹੈਗੇ ਚਿੱਟੇ ਚਿੱਟੇ, ਆਪਣੇ ਕੋਲ ਆ ਜੰਤਰ ਮੰਤਰ ਬਣਿਆ ਹੋਇਆ। ਇਹਨੂੰ ਆਪਾਂ ਨੇ ਕਹਿੰਦਾ ਇੰਨਾ ਕੁ ਲਾ ਕੇ ਨਾ ਕਾਲੇ ਕਾਲੇ ਟਾਇਰਾਂ ਦੇ ਲਾਉਣਾ ਬਸ। ਟਾਇਰ ਦੇਖੋ ਜਮਾਂ ਹੀ ਕਾਲੇ ਰਹਿਣਗੇ ਨਾ, ਜਿੰਨਾ ਚਿਰ ਤੁਸੀਂ ਧੋਂਦੇ ਨਹੀਂ ਨਾ, ਉਹਨਾਂ ਦੇਖੋ ਟਾਇਰ ਜਮਾਂ ਹੀ ਕਾਲੇ ਰਹਿਣਗੇ ਨਾ, ਨਾਲੇ ਚਮਕਣਗੇ। ਇਹ ਪੈਪਸੀ ਇਹੋ ਜਿਹੀ ਚੀਜ਼ ਹੈ, ਜਦੋਂ ਇਹ ਆਪਾਂ ਵਿੱਚ ਪਾ ਦੇਣੇ ਨਾ, ਕਲਰ ਬਣਾ ਦਿੰਦੀ ਇੱਕ ਤਰ੍ਹਾਂ ਦਾ। ਤੁਸੀਂ ਦੇਖੋਗੇ ਟਾਇਰ ਜਮਾਂ ਹੀ ਕਾਲੇ ਕਾਲੇ ਲੱਗਣਗੇ ਤੁਹਾਨੂੰ, ਇਹ ਸੁੱਕਣ ਤੋਂ ਬਾਅਦ ਵੀ ਕਾਲੇ ਕਾਲੇ ਲੱਗਣਗੇ। ਇਹ ਮੈਂ ਫਾਰਮੂਲਾ ਪਹਿਲਾਂ ਵੀ ਇਸਤੇਮਾਲ ਕੀਆ ਕਿਤੇ ਕਰਿਆ ਹੋਇਆ ਮੇਰਾ, ਮੈਂ ਕਦੇ ਪਾਲਿਸ਼ ਨਹੀਂ ਮਰਵਾਈ ਗੱਡੀ ਦੇ ਟਾਇਰਾਂ ਦੇ, ਮੈਂ ਇੱਕ ਨਹੀਂ ਉਹ ਕਰਦਾ ਸੀ ਬਸ। ਦੇਖੋ ਲੱਗਦਾ ਨਾ ਪੂਰੇ ਕਾਲੇ ਕਾਲੇ। ਆਹ ਟਾਇਰ ਤੇ ਆਹ ਟਾਇਰ ਦਾ ਫਰਕ ਦੇਖੋ ਕਿੰਨਾ ਕੁ, ਦੇਖੋ ਲੱਗ ਰਿਹਾ ਉਹਨੂੰ ਫਰਕ, ਉਹ ਟਾਇਰ ਪੂਰਾ ਕਾਲਾ ਲੱਗ ਰਿਹਾ ਦੇਖੋ।